ਸਤਿਨਾਮ ਸ੍ਰੀ ਵਾਹਿਗੁਰੂ ਜੀ।
ਮੈਂ ਤਾਨ ਦੀਵਾਨ, ਤੂੰ ਹੈ ਮੇਰਾ ਸੁਆਮੀ, ਮੈਂ ਤੁਧ ਆਗੇ ਅਰਦਾਸ। ਮੈਂ ਤਾਨ ਦੀਵਾਨ, ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ। ਮੈਂ ਹੋਰ ਥਾਂ ਨਹੀਂ ਜਿਸ ਪੈ ਕਰੋ ਬੇਨਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਆਨੰਦ ਗੁਣ ਨਿਧਾਨ ਗੁਰੂ ਗਰੀਬ ਨਿਵਾਜ ਜੀ, ਜਪਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ।
Dhadi Kuljit Singh Dilber Nawanshahr ਵਾਲੇ, ਢਾਡੀ ਜਸਵੰਤ ਸਿੰਘ ਸ਼ਰੀਂਹ, ਢਾਡੀ ਪਵਿੱਤਰ ਸਿੰਘ ਪ੍ਰਵੀਤ, ਸਰੰਗੀ ਮਾਸਟਰ ਭਾਈ ਰਣਧੀਰ ਸਿੰਘ ਧੀਰਾ ਢਾਡੀ ਹੁਨਰ ਦੀਆਂ ਕੁਝ ਵੰਨਗੀਆਂ ਪੇਸ਼ ਕਰਨ ਲੱਗੇ ਨੇ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਰਦਿਆਂ ਰੂਹਾਂ ਵਿੱਚ ਜਾਨ ਪਾ ਦੇਣ ਵਾਲਾ ਢਾਡੀ ਰਾਗ ਅੱਜ ਪੱਛਮੀ ਸੰਗੀਤ ਦੀਆਂ ਪੌਪ ਧੁਨਾਂ ਦੇ ਵਾਹ ਰੌਲੇ 'ਚ ਗਵਾਚਦਾ ਚਲਾ ਜਾ ਰਿਹਾ ਹੈ। ਮੈਂ ਢਾਡੀ ਵਾਰ ਕਹਿਣ ਲੱਗਾ ਹਾਂ। ਢਾਡੀ ਅਤੇ ਵਾਰ ਦੋ ਵੱਖਰੇ ਵੱਖਰੇ ਸ਼ਬਦ ਹਨ, ਲੇਕਿਨ ਅੱਜ ਕੱਲ੍ਹ ਢਾਡੀ ਵਾਰ ਇੱਕੋ ਸ਼ਬਦ ਨਾਲ ਜਾਣਿਆ ਜਾਣ ਲੱਗਾ ਹੈ।
ਇਹ ਢਾਡੀ ਵਾਰ ਕਿਸੇ ਮਸੀਤ ਵਿੱਚ ਨਹੀਂ ਗਾਈ ਜਾਂਦੀ, ਇਹ ਢਾਡੀ ਵਾਰ ਕਿਸੇ ਚਰਚ ਵਿੱਚ ਨਹੀਂ ਗਾਈ ਜਾਂਦੀ, ਇਹ ਢਾਡੀ ਵਾਰ ਕਿਸੇ ਮੰਦਰ ਵਿੱਚ ਨਹੀਂ ਗਾਈ ਜਾਂਦੀ। ਇਹ ਕੇਵਲ ਤੇ ਕੇਵਲ ਸਿੱਖਾਂ ਦੇ ਧਾਰਮਿਕ ਸਥਾਨਾਂ ਉੱਤੇ ਗਾਈ ਜਾਂਦੀ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਦੇਸ਼ ਬਦਲੇ, ਕੌਮ ਬਦਲੇ, ਨੇਕੀ ਬਦਲੇ, ਸੱਚ ਬਦਲੇ, ਪਰਉਪਕਾਰ ਬਦਲੇ ਆਪਣਾ ਸਾਰਾ ਕੁਝ ਕੁਰਬਾਨ ਕਰ ਦਿੱਤਾ। ਖਾਲਸਾ ਜੀ, ਦੁਨੀਆ ਵਿੱਚ ਯੁੱਧ ਬੜੇ ਹੋਏ ਨੇ। ਸੰਸਾਰ ਦਾ ਇੱਕ ਅਨੋਖਾ ਯੁੱਧ ਜੋ ਚਮਕੌਰ ਦੀ ਧਰਤੀ ਉੱਤੇ ਲੜਿਆ ਗਿਆ। ਇੱਕ ਪਾਸੇ ਭੁੱਖੇ ਭਾਣੇ ਕਈਆਂ ਦਿਨਾਂ ਦੇ ਅਨੀਂਦਰੇ ਸਿੰਘ ਔਰ ਇੱਕ ਪਾਸੇ 10 ਲੱਖ ਵੈਰੀ। ਦੱਸੋ ਕੀ ਮੁਕਾਬਲਾ ਹੈ? 40 ਸਿੰਘਾਂ ਦੇ ਜਰਨੈਲ ਨੇ ਵੰਗਾਰ ਕੇ ਆਖਿਆ, ਨਿਸ਼ਚੈ ਕਰ ਆਪਣੀ ਜੀਤ ਕਰੋ। ਖਾਲਸਾ ਜੀ, ਇਹ ਚਮਕੌਰ ਦੀ ਧਰਤੀ ਕਿਤਨੀ ਪਾਕ ਹੈ। ਪੰਜਾਂ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਸ਼ਹੀਦ ਹੋ ਗਏ, ਭਾਈ ਮੋਹਕਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਸਾਹਿਬਜ਼ਾਦਾ ਅਜੀਤ ਸਿੰਘ ਪਿਤਾ ਦੇ ਸਾਹਮਣੇ ਆਇਆ, ਪਿਤਾ ਜੀ, ਆਗਿਆ ਦਿਓ ਕਿ ਦੁਸ਼ਮਣ ਦਲ ਦੇ ਆਹੂ ਲਾਹ ਸਕਾਂ। ਮੇਰੇ ਹਜ਼ੂਰ ਨੇ ਘੁੱਟ ਕੇ ਗਲਵੱਕੜੀ ਚ ਲਿਆ, ਕਹਿਣ ਲੱਗੇ, ਮੇਰੇ ਲਾਲ, ਤੇਰੇ ਨਾਲ ਮੈਂ ਕੇਵਲ ਅੱਠ ਸਿੰਘਾਂ ਦਾ ਜੱਥਾ ਭੇਜਾਂਗਾ। ਹਜ਼ੂਰ ਨੇ ਦਿੱਤਾ ਅਸ਼ੀਰਵਾਦ, ਰੱਖ ਕੇ ਘੋੜੇ ਦੀ ਰਕਾਬ ਤੇ ਪੈਰ, ਮਾਰ ਕੇ ਪਲਾਕੀ, ਹੋ ਗਿਆ ਘੋੜੇ ਤੇ ਸਵਾਰ। ਖਾਲਸਾ ਜੀ, ਗਿਆਨੀ ਗਿਆਨ ਸਿੰਘ ਜੀ ਸਾਹਿਬਜ਼ਾਦਾ ਅਜੀਤ ਸਿੰਘ ਦੀ ਚੜ੍ਹਤ ਲਿਖਦੇ ਨੇ। ਕਵਿਤਾ ਹੈ ਗਿਆਨੀ ਗਿਆਨ ਸਿੰਘ ਜੀ ਦੀ, ਚੜ੍ਹਤ ਹੈ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ ਔਰ ਅੰਦਾਜ਼ੇ ਬਿਆਨੀ ਹੈ ਤੁਹਾਡੇ ਸੇਵਕਾਂ ਦੀ। ਗਿਆਨੀ ਗਿਆਨ ਸਿੰਘ ਜੀ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ ਚੜ੍ਹਤ ਲਿਖਦੇ ਨੇ। ਉਹ ਲਿਖਦੇ ਨੇ, ਗੁਰ ਬਾਲਕ ਬਾਲਕ ਰੂਪ ਅਨੂਪਮ ਅੰਗਨ ਪੇਖ ਅਨੰਗ ਸਲਾਜੈ, ਅਤ ਛੈਲ ਛਬੀਲੇ ਛਟੇ ਛਬ ਛੁੰਗਨ, ਸ਼ੋਭ ਛਕੇ ਛਤਰੀ ਛਿਤ ਛਾਜੇ, ਰਖ ਤਾਲਕ ਖਾਲਕ ਮਾਲਕ ਸਿਉ, ਗਾਲਕ ਪਾਲਕ ਹਿੰਦ ਨ ਲਾਜੇ, ਜਨ ਅੰਦਰ ਕੰਦਰ ਤੇ ਨਿਕਸੇ, ਮਰ ਹਿੰਦ ਨਿਹਾਰ ਗਜਿੰਦ ਸਮਾਜੇ, ਇੱਕ ਕਲਗੀਧਰ ਦਾ ਲਾਡਲਾ ਮੈਦਾਨੇ ਜੰਗ ਤਲਵਾਰ ਦੇ ਜ਼ੋਹਰ ਹੈ ਵਾਰੇ।
Sikhi Guldasta.
ਓ ਚੜ੍ਹਿਆ ਜੰਗ ਨੂੰ ਅਜੀਤ ਸਿੰਘ ਸੂਰਮਾ ਹੋ, ਹੋ ਸਤਿਗੁਰੂ ਮੇਰਿਆ, ਕਲਗੀ ਵਾਲਿਆ, ਪੰਥ ਦਿਆਂ ਮਾਲਕਾ ਜੀ ਓਟਾਂ ਤੇਰੀਆਂ।
ਜੀਓ ਜੀਓ ਜੋੜੀਏ।
ਚੜ੍ਹਿਆ ਜੰਗ ਨੂੰ ਅਜੀਤ ਸਿੰਘ ਸੂਰਮਾ। ਉਹ ਚੜ੍ਹਿਆ ਜੰਗ ਨੂੰ ਅਜੀਤ ਸਿੰਘ ਸੂਰਮਾ, ਅਤੇ ਪਿਤਾ ਦਸ਼ਮੇਸ਼ ਨੂੰ ਬੁਲਾ। ਗਾਤਰੇ ਤੇ ਮੋਢੇ ਤੇ ਕਮਾਨ ਸੀ। ਚੰਡੀ ਗਾਤਰੇ ਮੋਢੇ ਤੇ ਕਮਾਨ ਸੀ, ਸੋਹਣੀ ਸੀਸ ਤੇ ਕਲਗੀ ਸਜਾ। ਭੁੱਖਾ ਸ਼ੇਰ ਪਵੇ ਜਿਸ ਤਰ੍ਹਾਂ ਸ਼ਿਕਾਰ ਤੇ। ਭੁੱਖਾ ਸ਼ੇਰ ਪਵੇ ਜਿਸ ਤਰ੍ਹਾਂ ਸ਼ਿਕਾਰ ਤੇ, ਸਿੰਘ ਪੈ ਬੈਰੀਆਂ ਗਲ ਜਾ। ਉਹਨੇ ਭੱਠੇ ਵਿੱਚੋਂ ਕੱਢ ਕੇ ਕਰੁੰਡੀਏ।
ਬਹੁਤ ਅੱਛੇ ਭਾਈ।
ਉਹਨੇ ਭੱਠੇ ਚੋਂ ਕੱਢ ਕੇ ਕਰੁੰਡੀਏ, ਸਾਡੇ ਬੈਰੀਆਂ ਤੇ ਸ਼ਸ਼ਤ ਲਗਾ। ਖਾਲੀ ਹੋ ਗਿਆ ਜੇ ਭੱਠਾ ਬਲਬਾਨ ਦਾ। ਖਾਲੀ ਹੋ ਗਿਆ ਜੇ ਭੱਠਾ ਬਲਬਾਨ ਦਾ, ਚੰਡੀ ਕੱਢ ਲਈ ਮਿਆਨੋਂ ਲਿਸ਼ਕਾ। ਬਿਜਲੀ ਦੇ ਚੰਗੀ ਸੀ ਚਮਕਦੀ।
Sikhi Guldasta.
ਵਾਂਗ ਬਿਜਲੀ ਦੇ ਝੰਡੀ ਸੀ ਚਮਕਦੀ, ਜਾਂਦੀ ਚੀਰਦੀ ਦਲਾਂ ਨੂੰ ਖਪਾ। ਤੀਰ ਲੱਗ ਕੇ ਹੋ ਤੀਰ ਲੱਗ ਕੇ ਸਰੀਰ ਹੋਇਆ ਛਾਨਣੀ ਹੋ, ਮਾਂ ਸੀਨੇ ਨਾਲ ਲੱਗੀ ਭਰਨਾ।
ਮੈਦਾਨ
ਤੀਰ ਲੱਗ ਕੇ ਸਰੀਰ ਹੋਇਆ ਛਾਨਣੀ, ਤੀਰ ਲੱਗ ਕੇ ਸਰੀਰ ਹੋਇਆ ਛਾਨਣੀ ਹੋ, ਮਾਂ ਸੀਨੇ ਨਾਲ ਲੱਗੀ ਭਰਨਾ। ਅੰਤ ਡਿੱਗਿਆ ਮੈਦਾਨ ਵਿੱਚ ਦਿਲਬਰਾ, ਅੰਤ ਡਿੱਗਿਆ ਮੈਦਾਨ ਵਿੱਚ ਦਿਲਬਰਾ, ਓ ਹੋਇਆ ਸੁਰਖਰੂ ਸ਼ਹੀਦੀ ਪਾ। ਯਾਦ ਰੱਬਾ ਰਹਿੰਦੀਆਂ ਮਰਦਾਂ ਤੇਰੀਆਂ, ਜੱਗ ਵਿੱਚ ਰਹਿੰਦੀਆਂ ਅਜੀਤ ਸਿੰਘਾਂ ਤੇਰੀਆਂ। ਹਾਂ ਜੀ ਹਾਂ, ਮਰਦ ਦੀਆਂ ਜਾਨ।